WWE ਦੇ ਵਿੱਚੋਂ ਆਇਆ ਹੈ। ਲਓ ਵੇਖੋ ਸਾਹਮਣੇ ਡੌਲੀ ਭਾਈ ਦੀ ਧਰਤੀ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਨੀਨਾ ਨਾਮ ਹੈ। ਲਓ ਵੇਖੋ ਪਈ ਹੋਈ ਕਬੱਡੀ, ਜਾਫਰ ਅਲੀ ਕੰਬੋਹ ਤੇ ਦੂਸਰੇ ਪਾਸੇ ਘਾਂਗੇ ਦਾ, ਆਓ ਸਰਦਾਰ ਚੰਨਣ ਸਿੰਘ ਦਾ ਪੋਤਰਾ ਅੱਗੇ ਨੂੰ ਵਧਦਾ ਹੋਇਆ।
ਅਗਲੀ ਕਬੱਡੀ ਰੁਪਿੰਦਰ ਖੇਡ ਮੈਦਾਨ ਦੇ ਵਿੱਚ ਦੋਦੇ ਪਿੰਡ ਵਾਲਾ ਪਾਉਣ ਦੇ ਲਈ।
ਜਸਵਿੰਦਰ ਸਿੰਘ ਜੀ ਸਾਡੇ ਦਰਮਿਆਨ, ਸਰਦਾਰ ਜਸਵਿੰਦਰ ਸਿੰਘ ਜੀ ਸ਼ੋਕਰ ਦੀ ਹਰਮਨ ਗਰੁੱਪ ਤੋਂ ਪੁੱਜੇ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜਸਵਿੰਦਰ ਸਿੰਘ ਜੀ ਸ਼ੋਕਰ।
ਟੱਕਰ, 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 ਟੱਕਰ,
ਐਸ ਵੇਲੇ ਲਾਓ ਅੰਦਾਜ਼ਾ, ਓ ਕਾਲਿਆ।
ਵਾਹ ਓ ਸੂਰਮੇ।
ਟੋਰਾਂਟੋ ਪੰਜਾਬੀ ਤੇ ਮੈਟਰੋ ਦੀਆਂ ਟੀਮਾਂ ਤਿਆਰ ਰਹਿਣਗੀਆਂ। ਦਰਸ਼ਕਾਂ ਨੇ ਤਾੜੀਆਂ ਮਾਰੀਆਂ ਨੇ, ਲਲਕਾਰਾ ਵੀ ਵੱਜਿਆ ਵੀ ਹੁਣ ਅੰਬਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਸ ਖਿਡਾਰੀ ਦੀ, ਓ ਵਾਹ, ਓ ਹਰਮਨ ਸਿਆਂ, ਇੱਧਰ ਵੇਖ ਸਾਡਾ ਵੀਰ ਬਾਘੇ ਪੁਰਾਣੇ ਵਾਲਾ, ਕਹਿੰਦੇ ਵੀ ਬੜੀ ਚਾਅ ਹੈ ਖੇਡ ਕਬੱਡੀ ਦਾ। ਲਓ ਸਾਹਮਣੇ ਪੁਆਇੰਟ।
ਵਧਿਆ ਹੋਇਆ ਸ਼ੀਲੂ ਜਾਂਦਾ ਹੈ, ਸਿਰੇ ਦੀ ਟੱਕਰ, ਸਿਰੇ ਦੀ ਬਾਜੀ, ਸ਼ੀਲੂ ਨਾਲ ਟੱਕਰ, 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 ਰੁਪਿੰਦਰ ਦੋਦੇ ਵਾਲਾ ਤੇ ਨਾਲ ਨੌਜਵਾਨ ਗੱਭਰੂ ਸ਼ੀਲੂ ਬੁਲਾਰਾ ਹੈ। ਇਸ ਸਮੇਂ ਟੱਕਰ, ਫਸਿਆ ਹੋਇਆ ਮੈਚ।
ਮੈਦਾਨ ਦੇ ਵਿੱਚ ਹੋ ਗਈ ਬੱਲੇ ਬੱਲੇ। ਹੁਣ ਵੇਖਦਾ ਵੀ ਨੌਜਵਾਨ ਭੱਜਿਆ ਜਾਂਦਾ। ਆਓ ਨਹੀਂ ਰੀਸਾਂ ਤੇਰੀਆਂ।
ਨਹੀਂ ਉਹ ਗੱਡੀ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ। ਲਓ ਸਿਰੇ ਦੀ ਬਾਜੀ, ਰਵੀ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ। ਕਲਸੀਆਂ ਪਿੰਡ ਰਾਏਕੋਟ ਦਾ ਏਰੀਆ ਹੈ। ਪਈ ਹੋਈ ਕਬੱਡੀ ਤੇ ਘਾਂਗੇ ਵਾਲਾ, ਘਾਂਗੇ ਵਾਲਾ।
ਇਹ ਕਹਿੰਦੇ ਘਾਂਗਾ ਕਰੂ ਭੜਾਂਗਾ। ਹੁਣ ਵੇਖਦਾ ਖੇਡ ਮੈਦਾਨ ਦੇ ਵਿੱਚ ਵੱਜਦੀਆਂ ਚਪੇੜਾਂ, ਹੋ ਗਈ ਮੇਣੋ ਮੇਣੀ। ਉਹ ਮਾਰ ਦਿਓ ਤਾੜੀਆਂ, ਨਹੀਂ ਰੀਸਾਂ।
ਰੀਸਾਂ ਤੇਰੀਆਂ। ਹਰਮਨ ਬੁਲਟ ਖੀਰਾ ਵਾਲੀ ਹੈ, ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ। ਲਓ ਬੁਲਟ ਦੀ ਕਬੱਡੀ ਪਈ ਹੋਈ ਹੈ, ਚਾਰ ਜਾਫੀ ਹੈ, ਰਾਤ ਚਾਨਣੀ ਮੈਂ ਤੁਰਾਂ ਨਾਲ ਤੁਰੇ ਪਰਛਾਵਾਂ, ਨੀ ਜਿੰਦੇ ਮੇਰੀਏ, ਨੀ ਜਿੰਦੇ ਮੇਰੀਏ। ਲਓ ਸਿਰੇ ਦੀ ਬਾਜੀ, ਸਿਰੇ ਦੀ ਟੱਕਰ, ਪਰਛਾਵੇਂ ਵੀ ਨਾਲ ਨਾਲ ਹਟ ਰਹੇ ਆ। ਪਈ ਹੋਈ ਕਬੱਡੀ ਇਸ ਸਮੇਂ ਨੌਜਵਾਨ ਗੱਭਰੂ ਬੁਲਟ ਖੀਰਾਂ ਵਾਲੀ ਹੈ ਤੇ ਯਾਰ ਕੋਟਲੀ ਮਾਸਟਰ ਹੈ ਕਬੱਡੀ ਦਾ ਕਾਕਾ ਕਾਰੀ ਸ਼ਾਰੀ। ਆ ਗਿਆ।
ਆ ਗਿਆ ਅੰਬਾ, ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਲਓ ਵੇਖੋ ਵੀ ਨੌਜਵਾਨ ਹੁਣ ਵੇਖਦਾ ਵੀ ਏ, ਪਰ ਕਹਿੰਦੇ ਵੀ ਪੁਆਇੰਟ।
ਆ ਫੇਰ ਆ ਗਿਆ। ਪਈ ਹੋਈ ਕਬੱਡੀ, ਅੰਬਾ ਸੁਰ ਸਿੰਘ ਦੀ ਧਰਤੀ ਦਾ ਹੈ। ਸ਼ੀਲੂ ਦੇ ਨਾਲ ਟੱਕਰ ਹੋ ਜੇ ਤੇ ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੋ ਜਾਣੇ ਆ। ਨਾ ਟੱਕਰ, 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 ਕਬੱਡੀ ਦੇ ਦੋ ਸੂਰਮਿਆਂ ਦਰਮਿਆਨ।
ਆਹ ਵੇਖ ਲਾ ਵੀ ਬੱਲੇ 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 ਬੱਲੇ। ਆਹ ਮਾਰ ਦਿਓ ਤਾੜੀਆਂ, ਏ ਹੋ ਗਈ।
ਓ ਸਿਰੇ ਦੀ ਬਾਜੀ। ਓ ਜਿਹਨੂੰ ਜਿਹਨੂੰ ਸਵਾਦ ਆ ਗਿਆ, ਤਾੜੀ ਮਾਰ ਦੇ ਜ਼ੋਰ ਨਾਲ।
ਇਹ ਕਹਿੰਦੇ ਟੋਰਾਂਟੋ ਪੰਜਾਬੀ ਦਾ ਮੇਲਾ ਗੂੰਜ ਉੱਠਿਆ ਹੈ, ਮੇਲਾ ਗੂੰਜ ਉੱਠਿਆ।
ਇੰਦਰਜੀਤ ਗਿੱਲ ਰੂਮੀ ਤੇ ਨਾਲ ਨਵੀਂ ਗਿੱਲ, 100 ਡਾਲਰ ਸ਼ੀਲੂ ਦੇ ਲਈ। ਮਾਨ।